ਸਾਂਝਿਆਂ ਤੌਰ ਤੇ ਜਿਹੜਾ ਐਸਕੇਐਮ ਦਾ ਸੱਦਾ ਹੈ, ਉਹਨੂੰ ਲਾਗੂ ਕਰਨ ਦੀ ਖਾਤਰ ਜਿਹੜਾ ਬੀਜੇਪੀ ਦਾ ਕੋਈ ਵੀ ਕੈਂਡੀਡੇਟ ਪੰਜਾਬ ਦੀ ਧਰਤੀ ਤੇ ਪੈਰ ਧਰੂ, ਉਹਨਾਂ ਨੂੰ ਉਹਦਾ ਵਿਰੋਧ ਕਰਨ ਦੀ ਖਾਤਰ ਅਸੀਂ ਮੌੜ ਮੰਡੀ ਦੇ ਵਿੱਚ ਇਕੱਠੇ ਹੋਏ। ਅੱਜ ਇਕੱਠੇ ਹੁੰਦਿਆਂ ਸਾਰ ਜਦੋਂ ਸਾਨੂੰ ਪਤਾ ਲੱਗਿਆ ਵੀ ਇਹ ਧਰਮਸ਼ਾਲਾ ਦੇ ਵਿੱਚ ਆਉਣਾ ਹੈ, ਹਾਲਾਂਕਿ ਧਰਮਸ਼ਾਲਾ ਦੇ ਵਿੱਚ ਗੈਰ ਕਾਨੂੰਨੀ ਹੈ ਜਾਬਤੇ ਦੇ ਅਨੁਸਾਰ ਵੀ, ਪਰ ਜਦੋਂ ਅਸੀਂ ਆਹ ਚੌਂਕ ਦੇ ਵਿੱਚ ਦਾਖਲ ਹੋਏ, ਆ ਕੇ ਖੜੇ ਆ, ਖੜਦਿਆਂ ਸਾਰ ਕੁਝ ਪੁਲਿਸ ਮੁਲਾਜ਼ਮ ਜਿਹੜੇ ਬਹੁਤ ਸਾਰੇ ਚੱਕੇ ਹੋਏ ਸੀ, ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ, ਕੋਈ ਲਾਗਾ ਨਹੀਂ ਦੇਗਾ ਨਹੀਂ। ਸਾਡੇ ਬਜ਼ੁਰਗ ਕਿਸਾਨਾਂ ਦੇ ਡਾਂਗਾਂ ਵੀ ਮਾਰੀਆਂ, ਪੱਗਾਂ ਵੀ ਲਾਹੀਆਂ, ਧੱਕਾ ਮੁੱਕੀ ਵੀ ਕੀਤੀ ਹੈ। ਅਸੀਂ ਪੰਜਾਬ ਸਰਕਾਰ ਨੂੰ ਇਸ ਗੱਲ ਦਾ ਸੁਨੇਹਾ ਦੇਣਾ ਚਾਹੁੰਦੇ ਹਾਂ, ਇਹੋ ਜਿਹੇ ਭੂਛਰੇ ਹੋਏ ਅਫਸਰਾਂ ਦੇ ਤੁਸੀਂ ਨੱਥ ਨਹੀਂ ਪਾਉਂਦੇ, ਤੁਸੀਂ ਕੱਲ ਨੂੰ ਪਿੰਡਾਂ ਦੇ ਵਿੱਚ ਆਪ ਨੇ ਆਉਣਾ ਹੈ। ਅਸੀਂ ਆਪ ਦਾ ਵਿਰੋਧ ਹਜੇ ਤੱਕ ਨਹੀਂ ਕਰਨਾ ਚਾਹੁੰਦੇ ਸੀ, ਪਰ ਜੇ ਆਹ ਪੁਲਿਸ ਮੁਲਾਜ਼ਮ ਐਂ ਕਰਨਗੇ ਸਾਡੇ ਨਾਲ, ਸਾਡੀ ਮਜਬੂਰੀ ਬਣੂਗੀ। ਅਸੀਂ ਪਿੰਡਾਂ ਦੇ ਵਿੱਚ ਤੁਹਾਡੇ ਨਾਲ ਵੀ ਦੋ ਹੱਥ ਦੇਖਾਂਗੇ, ਕਿਉਂਕਿ ਦਿੱਲੀ ਦੇ ਵਿੱਚ ਸੱਤ ਸੌ ਕਿਸਾਨ ਸ਼ਹੀਦ ਹੋ ਗਿਆ, ਐਮਐਸਪੀ ਵਾਲੀ ਗੱਲ ਉੱਥੇ ਖੜੀ ਹੈ। ਸਾਡੇ ਦੋ ਬਾਰਡਰਾਂ ਦੇ ਉੱਤੇ ਕਿਸਾਨ ਅੱਜ ਵੀ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਬੈਠੇ ਹੈ, ਕੋਈ ਸੁਣਵਾਈ ਨਹੀਂ ਸਾਡੀ ਹੋਈ। ਉਲਟਿਆ ਸਾਨੂੰ ਸਾਡੇ ਪੰਜਾਬ ਦੇ ਪਿੰਡਾਂ ਸ਼ਹਿਰਾਂ ਦੇ ਵਿੱਚ ਆ ਕੇ ਕੁੱਟਣ ਇਹ ਬੀਜੇਪੀ ਵਾਲੇ, ਅਸੀਂ ਕਹਾਂਗੇ ਬੀਜੇਪੀ ਦੇ ਸ਼ਿਕਾਰੇ ਹੋਏ ਪੁਲਿਸ ਅਧਿਕਾਰੀ ਆ ਇਹ, ਇਹ ਸਹਿਣ ਨਹੀਂ ਕਰਾਂਗੇ ਅਸੀਂ। ਅਸੀਂ ਭਗਵੰਤ ਮਾਨ ਸਾਹਿਬ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਵੀ ਇਹ ਭੁੱਛਰੇ ਹੋਇਆਂ ਦੇ ਨੱਥ ਪਾਓ। ਜੇ ਵਿਰੋਧ ਦਰਜ ਕਰਾਉਣਾ ਅਸੀਂ ਪੂਰੇ ਐਸਕੇਐਮ ਵੱਲੋਂ, ਅਸੀਂ ਲਗਾਤਾਰ ਜਾਰੀ ਰਹਾਂਗੇ, ਜਿੱਥੇ ਮਰਜ਼ੀ ਇਹ ਪੁਲਿਸ ਲਿਆਇਆ ਕਰਨ, ਪਿੰਡਾਂ ਦੇ ਵਿੱਚ ਪੁਲਿਸ ਲੈ ਕੇ ਆਉਣ, ਅਸੀਂ ਪਿੰਡਾਂ ਦੀਆਂ ਫਿਰਨੀਆਂ ਤੇ ਦਾਖਲ ਨਹੀਂ ਹੁੰਦੇ, ਬੀਜੇਪੀ ਵਾਲਿਆਂ ਨੂੰ ਹੋਣ ਨਹੀਂ ਦਿੰਦੇ ਹੈਗੇ। ਅੱਜ ਤੋਂ ਬਾਅਦ ਜਿਹੋ ਜਿਹੀ ਅੱਜ ਇਹਨਾਂ ਨੇ ਹਾਲਤ ਪੈਦਾ ਕੀਤੀ ਹੈ, ਪਿੰਡਾਂ ਦੇ ਫਿਰਨੀਆਂ ਤੇ ਆ ਕੇ ਟੱਕਰਾਂਗੇ ਇਹਨਾਂ ਦੇ ਨਾਲ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹੈਗਾ ਗੁਰਦੀਪ ਸਿੰਘ, ਭਾਰਤੀ ਕਿਸਾਨ ਡਕੌਂਦਾ, ਜਿਹਦੀ ਧਨੇਰ ਅਗਵਾਈ ਕਰਦਾ, ਸੂਬਾ ਸੀਨੀਅਰ ਮੀਤ ਪ੍ਰਧਾਨ ਰਾਮਪੁਰਾ।
ਕੀ ਹੋਇਆ ਜੀ?
ਅੱਜ ਅਸੀਂ ਨਾ ਸੰਯੁਕਤ ਮੋਰਚੇ ਦੇ ਸੱਦੇ ਤੇ ਦੋ ਕਿਸਾਨ ਜਥੇਬੰਦੀਆਂ ਵੱਲੋਂ, ਬੀਕੇਯੂ ਉਗਰਾਹਾਂ ਤੇ ਬੀਕੇਯੂ ਡਕੌਂਦਾ, ਤੇ ਇੱਕ ਮਤਲਬ ਮਲੂਕ ਦੀ ਜਥੇਬੰਦੀ ਆ, ਉਹ ਉਹਦੇ ਵੱਲੋਂ ਵੀ ਪੰਜਾਬ ਕਿਸਾਨ ਯੂਨੀਅਨ, ਉਹਦੇ ਉਹ ਵੀ ਸਾਥੀ ਆਏ ਨੇ। ਅਸੀਂ ਮਤਲਬ ਸ਼ਾਂਤਮਈ ਢੰਗ ਦੇ ਨਾਲ ਜਿਹੜੀਆਂ ਸਾਡੀਆਂ ਡਿਮਾਂਡਾਂ ਸੀਗੀਆਂ, ਉਹ ਮਤਲਬ ਬੱਲੋ ਵਾਲਾ ਜਿਹੜਾ ਸ਼ੁਭਕਰਨ ਸੀਗਾ, ਉਹਦੀ ਸਿੱਧੀ ਗੋਲੀ ਮਾਰੀ ਆ, ਉਹਨੂੰ ਇਨਸਾਫ ਦਿਵਾਉਣ ਵਾਸਤੇ ਜਿਹੜੇ ਉੱਥੇ ਚਾਰ ਸੌ ਬੰਦੇ ਜ਼ਖਮੀ ਕੀਤੇ ਆ, ਅਥਰੂ ਗੈਸ ਛੱਡਿਆ, ਗੋਲੀਆਂ ਕਿੱਲ ਗੱਡਿਆ, ਜਾਂ ਸੱਤ ਸੌ ਸ਼ਹੀਦ ਸਾਡਾ ਕਿਸਾਨ ਹੋਇਆ ਸੀ, ਉਹਨੂੰ ਇਨਸਾਫ ਦਿਵਾਉਣ ਵਾਸਤੇ ਚਾਰ ਕਿਸਾਨ ਲਖੀਮਪੁਰ ਖੀਰੀ 'ਚ ਸਾਡੇ ਟੋਨੀ ਮਿਸ਼ਰਾ ਤੇ ਉਹਨਾਂ ਨੇ ਸ਼ਹੀਦ ਕੀਤੇ ਸੀ ਗੱਡੀਆਂ ਚੜਾ ਕੇ, ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ। ਔਰ ਅਸੀਂ ਇੱਥੇ ਡਿਮਾਂਡ ਕਰਨ ਆਏ ਸੀਗੇ ਕਿ ਐਮਐਸਪੀ ਲਾਗੂ ਹੁਣ ਤੱਕ ਕਿਉਂ ਨਹੀਂ ਕੀਤੀ ਗਈ, ਆਪਣਾ ਸਵਾਮੀਨਾਥਨ ਦੀ ਰਿਪੋਰਟ ਕਿਉਂ ਨਹੀਂ ਲਾਗੂ ਕੀਤੀ ਗਈ, ਕਰਜ਼ੇ ਤੇ ਲਕੀਰ ਕਿਉਂ ਨਹੀਂ ਮਾਰੀ ਜਾ ਰਹੀ, ਜੇ ਕਾਰਪੋਰੇਟ ਘਰਾਣਿਆਂ ਦਾ ਕਰਜ਼ਾ ਮਾਫ ਹੋ ਸਕਦਾ। ਇਹ ਸ਼ਾਂਤਮਈ ਅਸੀਂ ਸਵਾਲ ਕਰਨ ਆਏ ਸੀਗੇ, ਪਰ ਪੁਲਿਸ ਦੇ ਮਤਲਬ ਕੁਝ ਅਧਿਕਾਰੀ ਸੀ ਜਿਹੜੇ ਜਿਹੜੇ ਕਿ ਸ਼ਰੇਆਮ ਗੰਦੀਆਂ ਗਾਲਾਂ, ਸਾਡੇ ਬਜ਼ੁਰਗਾਂ ਦੀਆਂ ਪੱਗਾਂ, ਉਹਨਾਂ ਦੇ ਡਾਂਗਾਂ ਸ਼ਰੇਆਮ ਮਾਰੀਆਂ ਤੇ ਸਗੋਂ ਦੀ ਇਹ ਕਹਿ ਰਹੇ ਸੀਗੇ ਅਸੀਂ ਤਾਂ ਐਂ ਕਰਾਂਗੇ। ਅਸੀਂ ਮਤਲਬ ਦੱਸਣਾ ਚਾਹੁੰਦੇ ਹਾਂ ਭਗਵੰਤ ਸਰਕਾਰ ਨੂੰ, ਜਿਹੜਾ ਕਹਿੰਦਾ ਕਿ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਜਦੋਂ ਵੀ ਰੋਸ ਪ੍ਰਦਰਸ਼ਨ ਕਰੋਗੇ, ਕਿਸੇ ਦੀ ਪੱਗ ਨਹੀਂ ਲਹੂਗੀ। ਤੇ ਅੱਜ ਸ਼ਰੇਆਮ ਪੱਗਾਂ ਲਾਹ ਰਹੀਆਂ, ਜਾਂ ਤਾਂ ਇਹਨਾਂ ਨੂੰ ਨੱਥ ਪਾ ਲੇ ਜਿਹੜੇ ਕੁਛ ਅਧਿਕਾਰੀ ਆ, ਤੇ ਨਹੀਂ ਆਉਣ ਵਾਲੇ ਸਮੇਂ 'ਚ ਫਿਰ ਪਿੰਡਾਂ 'ਚ ਵੜਨਾ ਤੇਰਾ ਵੀ ਦੁੱਭਰ ਹੋਊਗਾ। ਇਹਨਾਂ ਨੂੰ ਵੀ ਕਹਿੰਦੇ ਬੀਜੇਪੀ ਨੂੰ ਤੇ ਇੱਥੋਂ ਦੇ ਪ੍ਰਸ਼ਾਸਨ ਨੂੰ ਵੀ, ਕੋਈ ਗੱਲ ਨਹੀਂ, ਪਿੰਡਾਂ 'ਚ ਆਇਓ, ਫਿਰ ਵੇਖਾਂਗੇ ਕਿਵੇਂ ਰੋਕਦੇ ਸਾਨੂੰ। ਸ਼ਹਿਰ 'ਚ ਹੀ ਇਹ ਸਾਰਾ ਕੁਝ ਤੁਸੀਂ ਕੀਤਾ, ਕੁੱਟਮਾਰ ਕੀਤੀ ਆ ਔਰ ਸਾਡਾ ਰਾਈਟ ਆ, ਡੈਮੋਕ੍ਰੇਟਿਕ ਰਾਈਟ ਆ ਵਿਰੋਧ ਕਰਨਾ, ਇਹ ਸਾਡੇ ਰਾਈਟ ਨੂੰ ਰੋਕ ਨਹੀਂ ਸਕਦੇ। ਮੈਂ ਇੱਕ ਸਵਾਲ ਖੜਾ ਕੀਤਾ, ਮੈਂ ਕਿਹਾ ਵੀ ਧਾਰਮਿਕ ਸਥਾਨਾਂ ਦੇ ਵਿੱਚ ਕੋਈ ਵੀ ਪਾਰਟੀ ਚੋਣ ਆਪਦਾ ਪ੍ਰਚਾਰ ਨਹੀਂ ਕਰ ਸਕਦੀ। ਕਹਿੰਦੇ ਇਹ ਤਾਂ ਚੋਣ ਕਮਿਸ਼ਨ ਆਪੇ ਪੁੱਛੂਗਾ। ਉਹ ਚੋਣ ਕਮਿਸ਼ਨ ਕਿੱਥੇ ਆ ਫਿਰ? ਮੰਦਿਰ ਚ ਆ ਕੇ ਉਹ ਆਪਦੀ ਰੈਲੀ ਕਰ ਰਹੀ ਆ, ਮੀਟਿੰਗ ਕਰ ਰਹੀ ਆ, ਸਿਆਸੀ ਸਰਗਰਮੀਆਂ ਕਰ ਰਹੀ ਆ, ਉਹ ਤੇ ਕਾਰਵਾਈ ਕਿਉਂ ਨਹੀਂ? ਸਾਡੇ ਕਿਸਾਨਾਂ ਤੇ ਕਾਰਵਾਈ ਕਿਉਂ ਵੀ? ਅਸੀਂ ਇਹ ਸ਼ਾਂਤਮਈ ਢੰਗ ਦੇ ਨਾਲ ਵਿਰੋਧ ਕਰਨ ਆਏ ਸੀਗੇ, ਇਸ ਕਰਕੇ ਅਸੀਂ ਇਹ ਵਿਰੋਧ ਜਾਰੀ ਰੱਖਾਂਗੇ ਜਿੰਨਾ ਚਿਰ ਮਤਲਬ ਸਾਡੇ ਮਸਲੇ ਹੱਲ ਨਹੀਂ ਹੁੰਦੇ।
ਤੇ ਪਿੰਡਾਂ ਵਿੱਚ ਇਹ ਤੋਂ ਵੱਧ ਰੋਸ ਹੋਵੇ, ਜਿਵੇਂ ਆ ਖੜੇ ਆ, ਚੱਕ ਚੱਕ ਮਾਰੇ ਕਰਾਂਗੇ ਬੈਰੀਕੇਡ, ਖੜਨ ਨਹੀਂ ਦੇਣਾ ਇਹਨਾਂ ਨੂੰ। ਆਓ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਗਰਾਊਂਡ ਨਹੀਂ ਦਿੰਦੇ ਕਿਉਂ ਭਾਈ? ਅਸੀਂ ਡਾਂਗ ਮਾਰ ਜਾਂਦੇ ਉਹਦੇ। ਮਲੂਕੇ ਦੀ ਨੂੰਹ ਹੈ, ਸਾਡੀਆਂ ਵੀ ਨੂੰਹਾਂ ਨੇ, ਪਰ ਉਹ ਸੀਟ ਤੇ ਬੈਠੀ ਹੈ, ਅਸੀਂ ਦਰਜ ਕਰਾਉਣਾ ਉਹਨੂੰ ਰੋਸ ਸਾਹਿਬ ਦਾ, ਇੰਨਾ ਨਹੀਂ ਕਰਨ ਦਿੰਦੇ। ਤੇ ਫੇਰ ਭਰਾਵੋ ਜਦੋਂ ਇਹ ਗੱਦੀ ਤੇ ਬਹਿ ਗਏ, ਫੇਰ ਕਿੱਥੇ ਮਾਣ ਹੈ? ਇਸ ਕਰਕੇ ਖਾਕੀ ਵਰਦੀ ਖੜੀ ਹੈ, ਇਹ ਖਾਕੀ ਵਰਦੀ ਤੁਹਾਡੇ ਤੁਹਾਡੇ ਟੈਕਸਾਂ ਤੋਂ ਤਨਖਾਹ ਲੈਂਦੀ ਹੈ, ਤਾਂ ਇਹਨਾਂ ਦੇ ਬੱਚੇ ਅੰਗਰੇਜ਼ੀ ਸਕੂਲ 'ਚ ਪੜ੍ਹਦੇ ਹੈ ਤੇ ਤੁਹਾਡੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਹੈ। ਇਹਨਾਂ ਦੇ ਬੱਚੇ ਤਾਂ ਡਿਗਰੀ ਲੈਂਦੇ ਹੈ, ਤੁਸੀਂ ਟੈਕਸ ਭਰਦੇ ਹੋ, ਇਹਨਾਂ ਨੂੰ ਤਨਖਾਹਾਂ ਮਿਲਦੀਆਂ ਨੇ। ਤੇ ਅੱਜ ਪਗੜੀਆਂ ਪਈਆਂ ਨੇ, ਆਹ ਲੋਕਤੰਤਰ ਹੈ, ਆਹ ਜਮਹੂਰੀਅਤ ਹੈ, ਲੋਕਾਂ ਨੂੰ ਬੋਲਣ ਦਾ ਹੱਕ ਨਹੀਂ ਇੱਥੇ, ਫਿਰ ਕਾਹਦਾ ਲੋਕਤੰਤਰ ਹੈ? ਇਹ ਭਰਾਵੋ ਲੋਕਤੰਤਰ ਹੈ, ਆਹ ਜੋਕਾਂ ਨਾਲ ਖੜੀ ਹੈ, ਜੋਕ ਆਈ ਹੋਈ ਹੈ। ਨਾਲ ਨਹੀਂ ਬਣੇ ਹੋਏ ਇਹ ਆਪਦੇ ਸ਼ਹਿਰਾਂ 'ਚ, ਆਪਦੇ ਪੰਜਾਬ ਵਿੱਚ ਆ।
ਕੁਛ ਫਰੀ ਹੈ, ਜਿਵੇਂ ਬੇਮਾਰੀ ਯਾਰ ਕਿੰਨੇ ਕਰੋੜਾਂ ਰੁਪਇਆ ਲੈ ਕੇ ਭੱਜ ਜਾਂਦੇ ਨੇ। ਤੇ ਨਸ਼ਾ ਸਰੇਆਮ ਇੱਥੇ ਮਜੀਠੀਏ ਦਾ ਨਾਂ ਆਇਆ ਹੋਇਆ ਵੀ ਚਿੱਟਾ ਘਰ ਘਰ ਪਹੁੰਚਾਉਣ ਵਾਲਾ ਇੱਕ ਮਜੀਠੀਆ, ਕਿਸੇ ਲਿਆ ਕੇ ਟੰਬਾ ਸਿਰ ਚ ਮਾਰ। ਤੇ ਭਰਾਵੋ, ਸਾਰੀਆਂ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਵਿੱਚ ਬਹੁਤ ਮਹਿਕਮਾ ਪੁਲਿਸ ਵਾਲਾ ਵੀ ਇਹੋ ਜਿਹਾ ਜਿਹੜਾ ਕੁੱਤੀ ਚੱਟਦਾ। ਤੇ ਆਹ ਜਿਹੜਾ ਮਾਈਸਰਖਾਨੇ ਦਾ ਸਾਰੇ ਜਿੰਨੇ ਜਿੱਥੋਂ ਤਾਈਂ ਸਾਡੀ ਆਵਾਜ਼ ਜਾਂਦੀ ਹੈ ਵੀ ਭਰਾਵੋ, ਇੱਕ ਜੇ ਤੁਸੀਂ ਆ ਬੀਜੇਪੀ ਪਾਰਟੀ ਹੈ ਜਿਹੜੀ ਪੰਜਾਬ ਦੇ ਵਿੱਚ ਪੈਰ ਪਸਾਰ ਨੂੰ ਫਿਰਦੀ ਹੈ, ਇੱਕ ਮਣੀਪੁਰ ਦੀ ਘਟਨਾ ਦੇਖਣੀ ਹੋਵੇ, ਉਹ ਪੰਜਾਬ ਦੇ ਵਿੱਚ ਕਿਹੜੇ ਦਬਾਏ ਗਏ। ਇਹੋ ਜਿਹੀ ਪਾਰਟੀ ਹੈ ਭਰਾਵੋ, ਇਹ ਇੱਕ ਗੁੰਡਿਆਂ ਦੀ ਪਾਰਟੀ ਹੈ। ਇਹਨਾਂ ਨੂੰ ਜਿੰਨਾ ਚਿਰ ਸਾਡੀ ਤੇ ਪੰਜਾਬ ਦੀ ਧਰਤੀ ਤੇ ਪੰਜਾਬ ਦੀਆਂ ਜ਼ਮੀਨਾਂ ਵਾਲੇ ਲੋਕ।
ਪਿਆਰੇ ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਦੀ ਕੈਂਡੀਡੇਟ Parampal Kaur ਮੁਰਦਾਬਾਦ, ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ।